ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਰਾਗ ਮਾਝ ਮਹੱਲਾ ਪੰਜਵਾ।
ਰਾ ਹਾਂਜੀ, ਰਾਗ ਵੀ ਹੈਗਾ ਨਾ, ਗੱਗਾ ਪੂਰਾ ਬੋਲਣਾ, ਰਾਗ ਨਹੀਂ ਕਹਿ ਦੇਣਾ ਰਾਗ, ਗੱਗਾ ਸ਼ੁੱਧ। ਰਾਗ ਰਾਗ ਮਾਝ ਮਹੱਲਾ ਪੰਜਵਾ।
ਰਾ ਰਾਗ ਮਾਝ ਮਹੱਲਾ ਪੰਜਵਾ।
ਆਮ ਅਸੀਂ ਨਾ ਰਾਗ ਹੀ ਕਹਿੰਦੇ ਆ, ਰਾਗ ਰਾਗ ਸ਼ੁੱਧ ਨਹੀਂ ਬੋਲਦੇ।
ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਸੋ ਰਿਦਾ ਸੁਹੇਲਾ ਜਿਤ ਰਿਦਾ ਤੂੰ ਉਠਾ, ਸਭਨਾ ਕੇ ਦਾਤਾਰਾ ਜੀਉ। ਤੂੰ ਸਾਜਾ ਸਾਹਿਬ ਬਾਪ ਹਮਾਰਾ।
ਹਾਂਜੀ, ਇਹਨੂੰ ਸਾਝਾ ਸਾਜਾ ਨਹੀਂ ਕਹਿ ਦੇਣਾ, ਇਹਦਾ ਅਰਥ ਬਦਲ ਜਾਣਾ ਜੇ ਸਾਜਾ ਕਹਿਤਾ ਤਾਂ। ਤੂੰ ਸਾਝਾ ਸਾਹਿਬ ਬਾਪ ਹਮਾਰਾ।
ਨੌ ਨਿਧ ਤੇਰਾ ਅਖੁੱਟ ਭੰਡਾਰਾ, ਜਿਸ ਤੂੰ ਦੇਹ ਸੋ ਤ੍ਰਿਪਤ ਅਗਾਵੈ।
ਹਾਂਜੀ, ਜਿਸ ਤੂੰ ਦੇਹ ਸੋ ਤ੍ਰਿਪਤ ਅਗਾਵੈ।
ਸੋਈ ਭਗਤ ਤੁਮਾਰਾ ਜੀਉ, ਸਭ ਕੋ ਆਸਾ ਤੇਰੀ ਬੈਠਾ।
ਹਾਂਜੀ, ਸਭ ਕੋ ਤੇ ਵਿਸਰਾਮ ਲਾਉਣਾ, ਸਭ ਕੋ ਆਸੈ ਤੇਰੀ ਬੈਠਾ।
ਘਟ ਘਟ ਅੰਤਰ ਤੂੰ ਹੈ ਬੂਠਾ ਤੂੰ ਹੈ ਉਠਾ, ਸਭੇ ਸਾਝੀਵਾਲ ਸਦਾਇਨ।
ਸਦਾਇਨ ਸਭੇ ਸਾਝੀਵਾਲ ਸਦਾਇਨ।
ਸਭੇ ਸਾਝੀਵਾਲ ਸਦਾਇਨ, ਤੂੰ ਕਿਸੈ ਨ ਦਿਸਹਿ ਬਾਹਰਾ ਜੀਉ। ਤੂੰ ਆਪੇ ਗੁਰਮੁਖ ਮੁਕਤ ਕਰਾਏ, ਤੂੰ ਆਪੇ ਮਨਮੁਖ ਜਨਮ ਭਵਾਏ।
ਇਹ ਦੋ ਵਿਸਰਾਮ ਧਿਆਨ ਨਾਲ ਲਾਉਣੇ ਹਨ। ਤੂੰ ਆਪੇ, ਇੱਥੇ ਵਿਸਰਾਮ ਹੈ, ਇਉਂ ਨਹੀਂ ਕਹਿਣਾ ਤੂੰ ਆਪੇ ਗੁਰਮੁਖ ਮੁਕਤ ਕਰਾਏ, ਤੂੰ ਆਪੇ ਮਨਮੁਖ। ਤੂੰ ਆਪੇ ਗੁਰਮੁਖ ਮੁਕਤ ਕਰਾਏ, ਤੂੰ ਆਪੇ ਮਨਮੁਖ ਜਨਮ ਪਵਾਏ, ਇਸ ਤਰ੍ਹਾਂ ਉਚਾਰਨ।
ਨਾਨਕ ਦਾਸ ਤੇਰਾ ਬਲਿਹਾਰਾ, ਸਭ ਤੇਰਾ ਖੇਲ ਦਸਹਰਾ ਜੀਉ।
ਮਾਝ ਮਹੱਲਾ ਪੰਜਵਾ। ਅਨਹਦ ਵਾਜੈ ਸਹਿਜ ਸੁਹੇਲਾ, ਸ਼ਬਦ ਆਨੰਦ।
ਇਹ ਅਨਹਦ ਵਾਜੈ ਸਹਿਜ ਸੁਹੀਲਾ।
ਸ਼ਬਦ ਆਨੰਦ ਕਰੇ ਸਦ ਕੇਲਾ।
ਇਹ ਸ਼ਬਦ ਬੱਬਾ ਜਿਹੜਾ ਨਾ, ਇਹਦੀ ਪਦ ਦੀ ਨੂੰ ਸ਼ੁੱਧ ਉਚਾਰਨ ਕਰਨਾ ਹੈ। ਸ਼ਬਦ ਆਨੰਦ ਕਰੇ ਸਾਧ ਕੀਲਾ।
ਸਹਿਜ ਗੁਫਾ ਮਹਿ ਤਾੜੀ ਲਾਈ, ਆਸਣ ਊਚ ਸਵਾਰਿਆ ਜੀਉ।
ਫਿਰ ਘਿਰ ਆਪਣੇ ਗ੍ਰਹਿ ਮਹਿ ਆਇਆ।
ਫਿਰ ਘਿਰ ਆਪਣੇ ਗ੍ਰਹਿ ਮਹਿ ਆਇਆ, ਘਿਰ ਤੇ ਵਿਸਰਾਮ ਲੱਗੇਗਾ।
ਫਿਰ ਘਿਰ ਆਪਣੇ ਗ੍ਰਹਿ ਮਹਿ ਆਇਆ, ਜੋ ਲੋੜੀਦਾ ਸੋਈ ਪਾਇਆ। ਤ੍ਰਿਪਤ ਅਗਾਏ ਰਹਿਆ ਹੈ ਸੰਤਹੁ, ਗੁਰ ਅਨੁਭਉ ਪੁਰਖ ਦਿਖਾਰਿਆ ਜੀਉ।
ਹਾਂਜੀ, ਗੁਰ ਇੱਥੇ ਗੁਰੂ ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ, ਇੱਥੇ ਯਮਕ ਲੱਗ ਜਾਏਗੀ। ਗੁਰੂ ਨੇ ਗੁਰ ਅਨੁਭਵ ਪੁਰਖ ਦਿਖਾਰਿਆ ਜੀਉ।
ਆਪੇ ਰਾਜਨ ਆਪੇ ਲੋਗਾ, ਆਪ ਨਿਰਵਾਣੀ ਆਪੇ ਭੋਗਾ। ਆਪੇ ਤਖਤ ਬਹੈ ਸਚ ਨਿਆਈ।
ਤਖਤ ਖੱਖਾ ਲਾ ਕੇ ਸ਼ੁੱਧ, ਆਪੇ ਤਖਤ ਬਹੈ ਸੱਚ ਨਿਆਈ।
ਆਪੇ ਤਖਤ ਬਹੈ ਸਚ ਨਿਆਈ, ਸਭ ਚੂਕੀ ਕੂਕ ਪੁਕਾਰਿਆ ਜੀਉ। ਜਿਹਾ ਡਿਠਾ ਮੈਂ ਤੇਹੋ ਕਹਿਆ, ਤਿਸ ਰਸ ਆਇਆ।
ਤਿਸ ਰਸ ਆਇਆ ਜਿਨ, ਹਾਂ
ਤਿਸ ਤਿਸ ਰਸ ਆਇਆ ਜਿਨ ਭੇਦ ਲਹਿਆ।
ਹਾਂ ਰਸ ਪੋਲਾ ਹੀ ਬੋਲਣਾ। ਤਿਸ ਰਸ ਆਇਆ ਜਿਨ ਭੇਦ ਲਹਿਆ।
ਜੋਤੀ ਜੋਤ ਮਿਲੀ ਸੁਖ ਪਾਇਆ।
ਜੋਤੀ ਜੋਤ ਮਿਲੀ ਸੁਖ ਪਾਇਆ।
ਜੋਤੀ ਜੋਤ ਮਿਲੀ ਸੁਖ ਪਾਇਆ, ਜਨ ਨਾਨਕ ਇੱਕ ਪਸਾਰਿਆ ਜੀਉ।
ਮਾਝ ਮਹੱਲਾ ਪੰਜਵਾ।
ਇਹ ਵੀ ਮਿਹਨਤ ਨਾਲ ਇਹ ਸ਼ੁੱਧ ਹੋਏਗਾ। ਮਾਝ ਮਹੱਲਾ ਪੰਜਵਾ।
ਮਾਝ ਮਹੱਲਾ ਪੰਜਵਾ। ਜਿਤ ਘਰ ਪਿਰ ਸੁਹਾਗ ਬਣਾਇਆ, ਤਿਤ ਘਰ ਸਖੀਏ ਮੰਗਲ ਗਾਇਆ।
ਹਾਂ, ਦੋਵੇਂ ਵਿਸਰਾਮ। ਜੇਤ ਘਰ ਪਿਰ ਸੁਹਾਗ ਬਣਾਇਆ, ਤਿਤ ਘਰ ਸਖੀਏ ਮੰਗਲ ਗਾਇਆ।
ਆਨੰਦ ਬਿਨੋਦ ਤਿਤੈ ਘਰ ਸੋਹੈ,
ਹਾਂ, ਤਿਤੈ ਪੋਲਾ ਹੀ ਉਚਾਰਨ ਕਰਨਾ। ਅਨੰਦ ਬਿਨੋਦ ਤਿਤੈ ਘਰ ਸੂਹ ਹੈ।
ਜੋ ਧਨ ਕੰਤ ਸਿਗਾਰੀ ਜੀਉ।
ਹਾਂ, ਸਿਗਾਰੀ ਇਹਨੂੰ ਸੀਗਾਰੀ ਬਿਹਾਰੀ ਨਾਲ ਨਹੀਂ ਉਚਾਰਨ ਕਰਨਾ। ਜੋ ਧਨ ਕੰਤ ਸਿਗਾਰੀ ਜੀਉ।
ਸਾ ਗੁਣਵੰਤੀ ਸਾ ਵਡ ਭਾਗਣ,
ਸਾ ਗੁਣਵੰਤੀ ਸਾ ਵੱਡ ਭਾਗਣ। ਸਾ ਤੇ ਨਾ ਥੋੜਾ ਜਿਹਾ ਠਹਿਰਾ ਦੇ ਕੇ ਉਚਾਰਨ ਕਰਾਂਗੇ ਤਾਂ ਪਾਠ ਸਪਸ਼ਟ ਹੋ ਜਾਏਗਾ।
ਸਾ ਗੁਣਵੰਤੀ ਸਾ ਵਡ ਭਾਗਣ, ਪੁੱਤਰਵੰਤੀ ਸੀਲਵੰਤ ਸੁਹਾਗਣ। ਰੂਪਵੰਤ ਸਾ ਸੁਘੜ ਵਿਚੱਖਣ,
ਵਿਚਖਣ ਨਹੀਂ ਕਹਿ ਦੇਣਾ ਬੱਬੇ ਤੋਂ ਚੱਕ ਕੇ, ਰੂਪਵੰਤ ਸਾ ਸੁਗੜ ਵਿਚੱਖਣ।
ਜੋ ਧਨ ਕੰਤ ਪਿਆਰੀ ਜੀਉ।
ਹਾਂ, ਜੋ ਧਨ ਕੰਤ ਪਿਆਰੀ ਜੀਉ।
ਅਚਾਰਵੰਤ ਸਾਈ ਪ੍ਰਧਾਨੇ, ਸਭ ਸਿੰਗਾਰ ਬਣੇ ਤਿਸ ਗਿਆਨੇ। ਸਾ ਕੁਲਵੰਤੀ ਸਾ ਸਭ ਰਾਈ।
ਇਹ ਵੀ ਨਖੇਰ ਕੇ ਪੜਾਂਗੇ ਤਾਂ ਸਹੀ ਪੜਿਆ ਜਾਊਗਾ, ਨਹੀਂ ਤੇ ਹੋਰ ਹੀ ਬਣ ਜਾਊਗਾ। ਜੇ ਸੱਸੇ ਦੇ ਸਭ ਸਭ ਰਾਈ ਦੇ ਸੱਸੇ ਨੂੰ ਇੱਧਰ ਸਾ ਦੇ ਨਾਲ ਜੋੜ ਦਾਂਗੇ ਨਾ, ਤੇ ਹੋਰ ਹੀ ਪਾਠ ਬਣ ਜਾਏਗਾ। ਸਾ ਕੁਲਵੰਤੀ ਸਾ ਸਭ ਰਾਈ। ਇਹ ਜਿਹੜਾ ਸਭ ਰਾਈ ਪਾਠ ਹੈ ਨਾ, ਇਹ ਸਭਰਾਈ ਨਹੀਂ ਕਹਿਣਾ, ਇਹ ਵੱਖਰਾ ਸੰਬੰਧਕ ਪਾਠ ਦਾ ਸੰਬੰਧਕ ਹੀ ਹੈ, ਪਰ ਉਚਾਰਨ ਕਰਨਾ ਸਭ ਰਾਈ।
ਸਾ ਕੁਲਵੰਤੀ ਸਾ ਸਭ ਰਾਈ, ਜੋ ਪਿਰ ਕਾ ਰੰਗ ਸਵਾਰੀ ਜੀਉ। ਮਹਿਮਾ ਤਿਸ ਕੀ ਕਹਿਣ ਨਾ ਜਾਏ, ਜੋ ਪਿਰ ਮੇਲ ਲਈ ਅੰਗ ਲਾਏ। ਥਿਰ ਸੁਹਾਗ ਵਰ ਅਗਮ ਅਗੋਚਰ, ਜਨ ਨਾਨਕ ਪ੍ਰੇਮ ਸਾਧਾਰੀ ਜੀਉ।
ਮਾਝ ਮਹੱਲਾ ਪੰਜਵਾ। ਖੋਜਤ ਖੋਜਤ ਦਰਸ਼ਨ ਚਾਹੇ।
ਚਾਹੇ।
ਖੋਜਤ ਖੋਜਤ ਦਰਸ਼ਨ ਚਾਹੇ।
ਖੋਜਤ ਖੋਜਤ, ਇੱਕ ਥੋੜ ਇਹਨੂੰ ਸ਼ੁੱਧ ਖੋਜਤ ਖੋਜਤ ਇਸ ਤਰ੍ਹਾਂ ਨਹੀਂ, ਖੋਜਤ ਖੋਜਤ ਦਰਸ਼ਨ ਚਾਹੇ।
ਖੋਜਤ ਖੋਜਤ ਦਰਸ਼ਨ ਚਾਹੇ। ਭਾਤ ਭਾਤ ਬਾਨ
ਭਾਤ ਭਾਤ, ਇੱਥੇ ਵਿਸਰਾਮ।
ਭਾਤ ਭਾਤ ਬਾਨ ਬਾਨ ਅਵਗਾਹੇ। ਨਿਰਗੁਣ ਸਰਗੁਣ ਹਰ ਹਰ ਮੇਰਾ, ਕੋਈ ਹੈ ਜੀਉ ਆਨ ਮਿਲਾਵੈ ਜੀਉ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਿਰਗੁਣ ਸਰਗੁਣ, ਇੱਥੇ ਠਮਕ ਹੈ। ਹਰ ਹਰ ਮੀਰਾ, ਇੱਥੇ ਵਿਸਰਾਮ ਹੈ। ਕੋਈ ਹੈ ਜੀਉ, ਇੱਥੇ ਠਮਕ ਹੈ। ਆਣ ਮਿਲਾਵੈ ਜੀਉ, ਇਸ ਤਰ੍ਹਾਂ ਉਚਾਰਨ ਕਰਨਾ।
ਖਾਟ ਸਾਸਤ ਵਿਚਰਤ ਮੁਖ ਗਿਆਨਾ।
ਖਾਟ ਪੋਲਾ ਹੀ ਬੋਲਣਾ, ਖਾਟ ਸਾਸਤ ਵਿਚਰਤ ਮੁਖ ਗਿਆਨਾ।
ਪੂਜਾ ਤਿਲਕ ਤੀਰਥ ਇਸਨਾਨਾ। ਨਿਵਲੀ ਕਰਮ ਆਸਨ ਚੌਰਾਸੀ। ਇਨ ਮਹਿ ਸਾਤ ਨ ਆਵੈ ਜੀਉ। ਅਨੇਕ ਬਰਖ ਕੀਏ ਜਪ ਤਾਪਾ, ਗਮਨ ਕੀਆ ਧਰਤੀ ਭਰ ਮਾਤਾ। ਇਕ
ਹਾਂਜੀ, ਪਰਮਾਤਾ ਧਾ ਨਹੀਂ ਕਹਿਣਾ। ਗਵਨ ਕੀਆ ਧਰਤੀ ਪਰਮਾਤਾ।
ਅਨਕ ਬਰਖ ਕੀਏ ਜਪ ਤਾਪਾ, ਗਵਨ ਕੀਆ ਧਰਤੀ ਭਰ ਮਾਤਾ। ਇਕ ਖਿਨ ਹਿਰਦੈ ਸਾਂਤ ਨ ਆਵੈ।
ਜੋਗੀ, ਇੱਥੇ ਵਿਸਰਾਮ ਲਾਉਣਾ ਹੈ। ਇੱਕ ਖਿਨ, ਇੱਥੇ ਠਮਕ। ਹਿਰਦੈ ਸਾਂਤ ਨਾ ਆਵੈ ਜੋਗੀ।
ਇਕ ਖਿਨ ਹਿਰਦੈ ਸਾਂਤ ਨ ਆਵੈ ਜੋਗੀ, ਬਾਹੁੜ ਬਾਹੁੜ ਉਠ ਧਾਵੈ ਜੀਉ।
ਹਾਂ, ਬਹੁੜ ਬਹੁੜ ਉੱਠ ਧਾਵੈ ਜੀ।
ਕਰ ਕਿਰਪਾ ਮੋਹ ਸਾਧ ਮਿਲਾਇਆ, ਮਨ ਤਨ ਸੀਤਲ ਧੀਰਜ ਪਾਇਆ। ਪ੍ਰਭ ਅਵਿਨਾਸੀ ਬਸਿਆ ਘਟ ਭੀਤਰ।
ਇਹ ਵੀ ਨਾ ਅਬਨਾਸੀ ਜਿਹੜਾ ਨਾ ਬੱਬਾ ਸ਼ੁੱਧ ਨਾ ਉਚਾਰਨ ਕਰਨਾ ਹੈ, ਪ੍ਰਭ ਅਬਿਨਾਸੀ। ਕਈ ਵਾਰ ਇਹ ਨਾ ਵਾਵਾ ਬੋਲ ਜਾਂਦੇ, ਅਵਿਨਾਸੀ ਕਹਿ ਜਾਂਦੇ।
ਪ੍ਰਭ ਅਬਿਨਾਸੀ ਬਸਿਆ ਘਟ ਭੀਤਰ, ਹਰ ਮੰਗਲ ਨਾਨਕ ਗਾਵੈ ਜੀਉ।
ਮਾਝ ਮਹੱਲਾ ਪੰਜਵਾ।
ਹਰ ਮੰਗਲ ਨਾਨਕ ਗਾਵੈ ਜੀਉ।
ਮਾਝ ਮਹੱਲਾ ਪੰਜਵਾ। ਪਾਰ ਬ੍ਰਹਮ ਅਪਰੰਪਰ ਦੇਵਾ, ਅਗਮ ਅਗੋਚਰ ਅਲਖ ਅਭੇਵਾ। ਦੀਨ ਦਇਆਲ ਗੋਪਾਲ ਗੋਬਿੰਦਾ, ਹਰ ਧਿਆਵਹ ਗੁਰਮੁਖ ਗਾਤੀ ਜੀਉ। ਗੁਰਮੁਖ ਮਧਸੂਦਨ ਨਿਸਤਾਰੇ, ਗੁਰਮੁਖ ਸੰਗੀ ਕ੍ਰਿਸ਼ਨ ਮੁਰਾਰੇ।
ਸੂਦਨ ਨਹੀਂ ਕਹਿ ਦੇਣਾ, ਸੂਦਨ ਹੀ ਕਹਿਣਾ। ਗੁਰਮੁਖ ਮਦ ਸੂਦਨ ਨਿਸਤਾਰੇ।
ਗੁਰਮੁਖ ਮਧਸੂਦਨ ਨਿਸਤਾਰੇ, ਗੁਰਮੁਖ ਸੰਗੀ ਕ੍ਰਿਸ਼ਨ ਮੁਰਾਰੇ। ਦਇਆਲ ਦਮੋਦਰ ਗੁਰਮੁਖ ਪਾਈਐ, ਹੋਰਤ ਕਿਤੈ ਨ ਭਾਤੀ ਜੀਉ। ਨਿਰਹਾਰੀ ਕੇਸਵ ਨਿਰਵੈਰਾ, ਕੋਟ ਜਨਾ ਜਾ ਕੇ ਪੂਜਹਿ ਪੈਰਾ। ਗੁਰਮੁਖ ਹਿਰਦੈ ਜਾ ਕੈ ਹਰ ਹਰ, ਸੋਈ ਭਗਤ ਇਕਾਤੀ ਜੀਉ।
ਗੁਰਮੁਖ, ਇੱਥੇ ਯਮਕ ਲੱਗੇਗੀ। ਗੁਰਮੁਖ ਹਿਰਦੈ ਜਾ ਕੇ ਹਰ ਹਰ, ਸੋਈ ਭਗਤ ਇਕਾਤੀ ਜੀਉ।
ਅਮੋਘ ਦਰਸ਼ਨ ਬੇਅੰਤ ਅਪਾਰਾ, ਵਡ ਸਮਰੱਥ ਸਦਾ ਦਾਤਾਰਾ।
ਵੱਡ ਸਮਰੱਥ ਸਦਾ ਦਾਤਾਰਾ।
ਗੁਰਮੁਖ ਨਾਮ ਜਪੀਐ ਤਿਤ ਤਰੀਐ, ਗਤ ਨਾਨਕ ਵਿਰਲੀ ਜਾਤੀ ਜੀਉ।
ਮਾਝ ਮਹੱਲਾ ਪੰਜਵਾ। ਕਹਿਆ ਕਰਣਾ ਦਿੱਤਾ ਲੈਣਾ, ਗਰੀਬਾ ਅਨਾਥਾ ਤੇਰਾ ਮਾਣਾ।
ਸਭ ਕਿਛ ਤੂੰ ਹੈ ਤੂੰ ਹੈ ਮੇਰੇ ਪਿਆਰੇ।
ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ।
ਸਭ ਕਿਛ ਤੂੰ ਹੈ ਤੂੰ ਹੈ ਮੇਰੇ ਪਿਆਰੇ। ਤੇਰੀ ਕੁਦਰਤ ਕੋ ਬਲ ਜਾਈ ਜੀਉ। ਭਾਣੈ ਉਜੜ ਭਾਣੈ ਰਾਹਾ।
ਉੱਜੜ ਨਹੀਂ ਕਹਿਣਾ ਜੀ, ਭਾਣੈ ਉੱਜੜ ਭਾਣੈ ਰਾਹਾ। ਕਿਤੇ ਆਏਗਾ ਉੱਜੜ ਥੇ ਹੋ ਵਸਾਇਓ, ਉੱਥੇ ਜੱਜੇ ਨਾਲ ਕਿਤੇ ਉੱਜੜ ਵੀ ਹੈ, ਕਿਤੇ ਉੱਜੜ ਹੈ, ਧਿਆਨ ਨਾਲ।
ਭਾਣੈ ਭਾਣੈ ਉਜੜ ਭਾਣੈ ਰਾਹਾ ਭਾਣੈ ਹਰ ਗੁਣ।
ਭਾਣੈ ਹਰ ਗੁਣ ਗੁਰਮੁਖ ਗਾਵਾਹਾ। ਜਿੰਨੇ ਭਾਣੇ ਪਦ ਨਾ, ਇਹਨਾਂ ਤੇ ਯਮਕ ਲਾ ਕੇ ਉਚਾਰਨ ਕਰਨਾ। ਭਾਣੈ ਹਰ ਗੁਣ ਗੁਰਮੁਖ ਗਾਵਾਹਾ।
ਭਾਣੈ ਹਰ ਭਾਣੈ ਹਰ ਗੁਣ ਗੁਰਮੁਖ ਗਾਵਾਹਾ। ਭਾਣੈ ਭਰਮ ਭਵੈ ਬਹੁ ਜੂਨੀ ਸਭ ਕਿਛ ਤਿਸੈ ਰਜਾਈ ਜੀਉ। ਨਾ ਕੋ ਮੂਰਖ ਨਾ ਕੋ ਸਿਆਣਾ।
ਨਾ ਇੱਥੇ ਯਮਕ ਲਾ ਦੇਣੀ ਹੈ। ਨਾ ਕੋ ਮੂਰਖ ਨਾ ਕੋ ਸਿਆਣਾ।
ਨਾ ਕੋ ਮੂਰਖ ਨਾ ਕੋ ਸਿਆਣਾ। ਵਰਤੈ ਸਭ ਕਿਛ ਤੇਰਾ ਭਾਣਾ। ਅਗਮ ਅਗੋਚਰ ਬੇਅੰਤ ਅਥਾਹ। ਤੇਰੀ ਕੀਮਤ ਕਹਿਣ ਨ ਜਾਈ ਜੀਉ। ਖਾਕ ਸੰਤਨ ਕੀ ਦੇਹ ਪਿਆਰੇ। ਆਏ ਪਿਆ ਹਰ ਆਏ ਪਿਆ ਹਰ ਤੇਰਾ ਦੁਆਰੈ।
ਆਏ ਪਿਆ ਤੇ ਚਾਲ ਨਾਲ ਵਿਸਰਾਮ ਹੈ। ਆਏ ਪਿਆ ਹਰ ਤੇਰੇ ਦੁਆਰੈ, ਹਰ ਤੇ ਯਮਕ ਲੱਗ ਜੇਗੀ।
ਆਏ ਪਿਆ ਹਰ ਤੇਰਾ ਦੁਆਰੈ। ਦਰਸ਼ਨ ਪੇਖਤ ਮਨ ਆਗਾਵੈ। ਨਾਨਕ ਮਿਲਣ ਸੁਭਾਈ ਜੀਉ।
ਨਾਨਕ ਮਿਲਣ ਸੁਭਾਈ ਜੀਉ। ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।